ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰਾਂ ਦੀ ਕਹਾਣੀ ਸੁਣਾਵਾਂਗੇ, ਜਿਨ੍ਹਾਂ ਨੇ ਆਪਣੇ ਜੀਵਨ ਦੀ ਸਭ ਤੋਂ ਵੱਡੀ ਕੁਰਬਾਨੀ ਦਿੱਤੀ। ਇਹ ਕਹਾਣੀ ਸਿੱਖ ਧਰਮ ਦੇ ਇਤਿਹਾਸ ਵਿੱਚ ਸਰਬੋਤਮ ਕੁਰਬਾਨੀਆਂ ਅਤੇ ਧਰਮ ਲਈ ਪ੍ਰੇਮ ਦਾ ਪ੍ਰਤੀਕ ਹੈ। ਇਹ ਚਾਰ ਪੁੱਤਰ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨਾ ਸਿਰਫ ਆਪਣੀ ਜ਼ਿੰਦਗੀ ਲਈ ਸਾਖ ਸਿਖਾਈ, ਸਗੋਂ ਪੂਰੀ ਦੁਨੀਆ ਨੂੰ ਧਰਮ ਅਤੇ ਸੱਚਾਈ ਲਈ ਲੜਨ ਦੀ ਪ੍ਰੇਰਣਾ ਦਿੱਤੀ। ਆਓ ਸ਼ੁਰੂ ਕਰਦੇ ਹਾਂ। Chaar sahibzaade, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਸਨ, ਸਿੱਖ ਇਤਿਹਾਸ ਦੇ ਸਭ ਤੋਂ ਮਹਾਨ ਬਿਹਤਰੀਨ ਸ਼ਹੀਦਾਂ ਵਿੱਚੋਂ ਗਿਣੇ ਜਾਂਦੇ ਹਨ। ਉਹਨਾਂ ਦੀ ਕਹਾਣੀ ਸਿੱਖ ਧਰਮ, ਸਿਫਤ ਅਤੇ ਤਿਆਗ ਦਾ ਜੀਵੰਤ ਪ੍ਰਤੀਕ ਹੈ। ਇਹਨਾਂ ਪੁੱਤਰਾਂ ਦੀ ਸ਼ਹਾਦਤ ਸਿੱਖ ਧਰਮ ਦੀ ਤਰੱਕੀ ਅਤੇ ਇਨਸਾਫ ਲਈ ਉਹਨਾਂ ਦੀ ਸਮਰਪਣਤਾ ਅਤੇ ਦਿਲੋਂ ਸ਼ਹਾਦਤ ਨੂੰ ਦਰਸਾਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਇਹ ਚਾਰ ਪੁੱਤਰ ਸਿੱਖ ਧਰਮ ਦੇ ਪ੍ਰਤੀ ਆਪਣੇ ਪਿਆਰ ਅਤੇ ਸੱਚਾਈ ਨੂੰ ਬਰਕਰਾਰ ਰੱਖਦੇ ਹੋਏ ਵਿਸ਼ਾਲ ਯੋਧੇ ਬਣੇ। ਚਮਕੌਰ ਦੀ ਲੜਾਈ, ਜੋ ਕਿ ਸਤਾਰਾਂ ਸੌ ਚਾਰ ਨੂੰ ਇਹਨਾਂ ਚਾਰ ਸਾਹਿਬਜ਼ਾਦਿਆਂ ਦੀ ਬਹਾਦਰੀ ਦਾ ਇੱਕ ਮਹਾਨ ਉਦਾਹਰਣ ਹੈ। ਇਸ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੀ ਫੌਜ ਨੂੰ ਮੁਗਲ ਫੌਜਾਂ ਨੇ ਘੇਰ ਲਿਆ ਸੀ। Chaar sahibzaade ਇੱਥੇ ਆਪਣੇ ਪਿਤਾ ਨਾਲ ਮਿਲ ਕੇ ਸ਼ਹਾਦਤ ਦੀ ਦਿਸ਼ਾ ਵਿੱਚ ਲੜੇ। ਅਜੀਤ ਸਿੰਘ ਅਤੇ ਜੁਝਾਰ ਸਿੰਘ ਦੋਵਾਂ ਨੇ ਜਵਾਨੀ ਵਿੱਚ ਹੀ ਬਹਾਦਰੀ ਦਾ ਮਿਸਾਲ ਪੇਸ਼ ਕੀਤੀ। ਇਹਨਾਂ ਨੇ ਲੜਾਈ ਦੌਰਾਨ ਬਹੁਤ ਹੀ ਹਿੰਮਤ ਨਾਲ ਫੌਜੀ ਮੁਗਲਾਂ ਦਾ ਸਾਹਮਣਾ ਕੀਤਾ ਅਤੇ ਦੋਹਾਂ ਨੇ ਅੰਤ ਵਿੱਚ ਸ਼ਹਾਦਤ ਪਾਈ। ਲੜਾਈ ਦੇ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਿੱਖਾਂ ਨੇ ਮਾਛੀਵਾੜਾ ਦੀ ਜਗ੍ਹਾ ਤੇ ਸ਼ਰਨ ਲੈ ਲਈ ਸੀ। ਉੱਥੇ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੂੰ ਮੁਗਲ ਫੌਜਾਂ ਨੇ ਕੈਦ ਕਰ ਲਿਆ। ਮੁਗਲ ਸਮਰਾਟ ਅਤੇ ਔਰੰਗਜ਼ੇਬ ਨੇ ਹੁਕਮ ਦਿੱਤਾ ਕਿ ਇਹਨਾਂ ਬੱਚਿਆਂ ਨੂੰ ਜ਼ਿੰਦਾ ਦੀਵਾਰਾਂ ਵਿੱਚ ਬੰਦ ਕਰ ਦਿੱਤਾ ਜਾਵੇ। ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੇ ਨਾ ਸਿਰਫ ਇਹ ਧਰੋਹ ਕੀਤੀ ਕਿ ਉਹ ਆਪਣੇ ਪਿਤਾ ਦੀ ਸਿੱਖ ਧਰਮ ਦੇ ਪ੍ਰਤੀ ਪ੍ਰਣ ਸਮਰਪਿਤ ਹਨ, ਬਲਕਿ ਉਹਨਾਂ ਨੇ ਛੋਟੀ ਉਮਰੇ ਵਿੱਚ ਸ਼ਹਾਦਤ ਦਾਇਰ ਕੀਤੀ। Chaar sahibzaade ਦੀ ਸ਼ਹਾਦਤ ਨੇ ਸਿੱਖ ਕੌਮ ਨੂੰ ਇੱਕ ਨਵੀਂ ਊਰਜਾ ਦਿੱਤੀ। ਉਹਨਾਂ ਦੀ ਬਹਾਦਰੀ ਅਤੇ ਧਰਮ ਲਈ ਉਹਨਾਂ ਦੇ ਯਤਨ ਹੁਣ ਵੀ ਸਿੱਖ ਧਰਮ ਦੇ ਆਧਾਰ ਹਨ। Chaar sahibzaade ਦੀ ਕਹਾਣੀ ਸਿੱਖ ਇਤਿਹਾਸ ਵਿੱਚ ਸ਼ਹੀਦੀ ਅਤੇ ਸੱਚਾਈ ਦੇ ਪ੍ਰਤੀ ਸਮਰਪਣ ਦੇ ਸਬੂਤ ਵਜੋਂ ਸਦੀਆਂ ਤੱਕ ਯਾਦ ਰਹੇਗੀ। ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਚਾਰ ਸਾਹਿਬਜ਼ਾਦਿਆਂ ਦੀ ਕਹਾਣੀ ਸੁਣੀ, ਜੋ ਸਿੱਖ ਇਤਿਹਾਸ ਵਿੱਚ ਸੱਚਾਈ, ਬਹਾਦਰੀ ਅਤੇ ਧਰਮ ਦੀ ਮਿਸਾਲ ਹੈ। ਉਹਨਾਂ ਦੀ ਸ਼ਹਾਦਤ ਅਤੇ ਸਮਰਪਣ ਸਾਡੇ ਲਈ ਸਿੱਖ ਧਰਮ ਦੇ ਅਸਲ ਮੁਲਾਂਕਣ ਦੀ ਸਿੱਖਿਆ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਅਤੇ ਧਰਮ ਦੇ ਰਾਹ 'ਤੇ ਖੜ੍ਹਾ ਹੋਣਾ ਹੀ ਸਭ ਤੋਂ ਵੱਡਾ ਉਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।